Hanji bai, ਇਹ interview ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨਾਲ ਕੀਤੀ ਗਈ ਹੈ। Interview ਕਰਨ ਦਾ ਮਕਸਦ ਇਹ ਸੀ ਕਿ ਜੋ ਇਸ ਟਾਈਮ ਪੰਜਾਬ ਦੇ ਵਿੱਚ ਭਖਦਾ ਹੋਇਆ ਮੁੱਦਾ ਹੈ ਲੈਂਡ ਪੂਲਿੰਗ ਪਾਲਿਸੀ ਦਾ ਮੁੱਦਾ। ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਪੰਜਾਬ ਸਰਕਾਰ ਪੰਜਾਬ ਦੀ ਉਪਜਾਊ ਜ਼ਮੀਨ 65,000 ਏਕੜ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ। ਐਕਵਾਇਰ ਕਰਕੇ ਉਸ ਜ਼ਮੀਨ ਦੇ ਉੱਤੇ 21,000 ਏਕੜ ਦੇ ਵਿੱਚ ਤਾਂ ਇੰਡਸਟਰੀ ਬਣਾਈ ਜਾਣੀ ਆ ਤੇ ਰਹਿੰਦੀ ਹੋਈ 44,000 ਏਕੜ ਜ਼ਮੀਨ ਦੀਆਂ ਕਲੋਨੀਜ਼ ਕੱਟੀਆਂ ਜਾਣੀਆਂ ਨੇ, ਉੱਥੇ ਫਲੈਟ ਬਣਾਏ ਜਾਣੇ ਨੇ, ਘਰ ਬਣਾਏ ਜਾਣੇ ਨੇ ਤੇ ਰੈਜ਼ੀਡੈਂਸ਼ੀਅਲ ਉਹਨੂੰ ਬਣਾਇਆ ਜਾਣਾ। ਤੇ ਹੁਣ ਇਸ ਟੌਪਿਕ ਦੇ ਉੱਤੇ ਜੋਗਿੰਦਰ ਸਿੰਘ ਉਗਰਾਹਾਂ ਦੀ ਕੋਈ ਵੀ ਇੰਟਰਵਿਊ ਇਸ ਤੋਂ ਪਹਿਲਾਂ ਨਹੀਂ ਆਈ, ਇਸ ਕਰਕੇ ਆਪਾਂ ਇਹ ਇੰਟਰਵਿਊ ਨੂੰ ਇੰਪੋਰਟੈਂਟ ਮੰਨ ਰਹੇ ਹਾਂ। ਇੰਪੋਰਟੈਂਟ ਮੰਨਦੇ ਹੋਏ ਇਸ ਇੰਟਰਵਿਊ ਨੂੰ ਧਿਆਨ ਨਾਲ ਸੁਣਨਾ ਤੇ ਉਸ ਤੋਂ ਬਾਅਦ ਆਪਣੇ ਕੀਮਤੀ ਵਿਚਾਰ, ਕੀਮਤੀ ਕਮੈਂਟ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਨਾ ਤੇ ਫਿਰ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤਾਂ ਚਲੋ ਹੁਣ ਸਿੱਧਾ ਆਪਾਂ ਇੰਟਰਵਿਊ ਵੱਲ ਚੱਲਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਜੀ ਦਾ ਸਵਾਗਤ ਕਰਦੇ ਹਾਂ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਧੰਨਵਾਦ ਤੁਹਾਡਾ। ਤੇ ਉਸ ਤੋਂ ਬਾਅਦ ਇਹ ਜਿਹੜੀ 65,000 ਏਕੜ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਜੀ, ਇਹ ਕਿਸਾਨਾਂ ਦੇ ਹੱਕ ਵਿੱਚ ਆ ਜਾਂ ਵਿਰੋਧ ਵਿੱਚ ਆ? ਜੇ ਵਿਰੋਧ ਵਿੱਚ ਆ ਤਾਂ ਇਹ ਕਿਵੇਂ ਵਿਰੋਧ ਦੇ ਵਿੱਚ ਆ? ਤੁਸੀਂ ਇਹ ਥੋੜਾ ਜਿਹਾ ਇਸ ਬਾਰੇ ਜ਼ਰੂਰ ਦੱਸੋ।
ਦੇਖੋ, ਜਿਹੜੀ ਇਹ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਦੋ ਕਿਸਮ ਦੀ ਹੈ, ਕੁਝ ਤਾਂ ਇੰਡਸਟਰੀ ਵਾਸਤੇ ਹੈ, ਕੁਝ ਇਹ ਕਲੋਨੀਆਂ ਵਾਸਤੇ ਹੈ। ਜਾਣੀ ਇਹਦੇ 'ਚ ਇਹ ਪਹਿਲੀ ਵਾਰ ਹੈ, ਮਤਲਬ ਜਿਹੜੀ ਲੈਂਡ ਪੂਲਿੰਗ ਐਕਟ ਹੈ ਜਿਹੜਾ ਬਣਾਇਆ, ਉਹਦੀ ਪਾਲਿਸੀ ਦੇ ਤਹਿਤ ਕੁਝ ਜ਼ਮੀਨ ਲਈ ਜਾ ਰਹੀ ਹੈ ਕਲੋਨੀਆਂ ਬਣਾਉਣ ਦੀ ਖਾਤਰ।
ਹਾਂਜੀ।
ਜਾਣੀ ਇਹਦੇ 'ਚ ਇੱਕ ਹੁੰਦੀ ਹੈ ਲੈਂਡ ਅਕਵਾਇਰ ਕਰਨੀ, ਉਹ ਲੈਂਡ ਅਕਵਾਇਰ ਦੇ ਵਿੱਚ ਤਾਂ ਕੀਮਤਾਂ ਦਾ ਸਵਾਲ ਜਾਂ ਦੇਣੀ ਆ ਜਾਂ ਨਹੀਂ ਦੇਣ ਦਾ ਸਵਾਲ ਹੁੰਦਾ।
ਹਾਂਜੀ।
ਇਹ ਜਿਹੜੀਆਂ ਪਾਲਿਸੀਆਂ ਨਵੀਆਂ ਤੋਂ ਨਵੀਆਂ ਆ ਰਹੀਆਂ ਨੇ, ਇਹ ਕਿਹਾ ਜਾ ਰਿਹਾ ਹਾਕਮ ਧਿਰ ਵੱਲੋਂ ਵੀ ਇਹ ਡਿਵੈਲਪਮੈਂਟ ਵਾਸਤੇ, ਲੋਕਾਂ ਦੀ ਡਿਵੈਲਪਮੈਂਟ ਵਾਸਤੇ ਅਸੀਂ ਸਭ ਕੁਝ ਕਰ ਰਹੇ ਹਾਂ।
ਹਾਂਜੀ।
ਜਦੋਂ ਕਿ ਅੱਜ ਤੱਕ ਜਿਹੜੀ ਇੰਡਸਟਰੀਆਂ ਵਾਸਤੇ ਜਿੰਨੀ ਜ਼ਮੀਨ ਜਿੰਨੀ ਲਈ ਹੈ, ਜਿੰਨੀ ਉਹਨਾਂ ਨੂੰ ਲੋੜੀਂਦੀ ਹੈ, ਉਦੋਂ ਕਿਤੇ ਵਾਧੂ ਜ਼ਮੀਨ ਉਹਨਾਂ ਦੀ ਵਰਤੋਂ 'ਚ ਨਹੀਂ ਆਈ, ਉਹ ਵਾਧੂ ਹੀ ਪਈ ਹੈ। ਜਿਵੇਂ ਹੁਣ ਆਪਾਂ ਛੰਨਾ 'ਚ ਬੈਠੇ ਹਾਂ, ਇੱਥੇ ਜਿਹੜੀ ਜ਼ਮੀਨ ਲਈ ਸੀ ਉਹਦੇ 'ਚ ਸਾਰੀ 'ਚ ਸਫੈਦੇ ਲਾ ਕੇ ਵਿਹਲੀ ਵੀ ਪਈ ਹੈ, ਕੁਝ ਸਫੈਦੇ ਲਾਏ ਨੇ।
ਹਾਂਜੀ।
ਮੇਰੇ ਖਿਆਲ 'ਚ 2006 ਦੀ ਅਕਵਾਇਰ ਕੀਤੀ ਹੋਈ ਹੈ, ਅੱਜ 25 ਚ 19 ਸਾਲਾਂ ਤੋਂ ਬਾਅਦ ਵੀ ਇੱਥੇ ਜਿੰਨੀ ਇਹਨਾਂ ਨੇ ਜ਼ਮੀਨ ਇੰਡਸਟਰੀ ਵਾਸਤੇ ਲਈ ਸੀ ਉਹ ਵਰਤੀ ਨਹੀਂ ਜਾ ਰਹੀ, ਵਾਧੂ ਪਈ ਹੈ।
ਠੀਕ ਹੈ।
ਅਸਲ ਵਿੱਚ ਲੋਕਾਂ ਨੂੰ ਜੇ ਇਹ ਗੱਲ ਦਾ ਪਤਾ ਹੋਵੇ ਵੀ ਸਾਡੇ ਵਾਸਤੇ ਫਾਇਦੇ ਵਾਸਤੇ ਇਹ ਜ਼ਮੀਨ ਅਕਵਾਇਰ ਕਰ ਰਹੇ ਨੇ, ਤਾਂ ਲੋਕ ਤਾਂ ਆਪਣੇ ਆਪ ਹੀ ਦੇ ਦਿੰਦੇ ਨੇ, ਤਾਂ ਪੈਸੇ ਵੀ ਨਹੀਂ ਮੰਗਦੇ ਹੁੰਦੇ।
ਹਾਂ।
ਜਿੰਨੀ ਗ੍ਰੇਡਾਂ ਵਾਸਤੇ ਜ਼ਮੀਨ ਮੰਗੀ ਉਦੋਂ ਦਿੱਤੀ, ਮੰਡੀਆਂ ਵਾਸਤੇ ਜ਼ਮੀਨ ਮੰਗੀ ਉਦੋਂ ਦਿੱਤੀ ਹੈ।
ਜੇ ਸਕੂਲਾਂ ਵਾਸਤੇ ਜ਼ਮੀਨ ਮੰਗਦੇ ਆ ਉਦੋਂ ਦਿੰਦੇ ਆ, ਜਾਣੀ ਉਹ ਜ਼ਮੀਨਾਂ ਫਰੀ ਦਿੱਤੀਆਂ ਨੇ। ਇੱਥੋਂ ਤੱਕ ਹੈ ਵੀ ਅਸੀਂ ਬਹੁਤ ਸਾਰੇ ਪਿੰਡਾਂ 'ਚ ਦੇਖਿਆ ਵੀ ਲੋਕਾਂ ਨੇ ਪੈਸੇ ਇਕੱਠੇ ਕਰਕੇ ਸਕੂਲ ਬਣਾਏ ਨੇ, ਕਮਰੇ ਬਣਾਏ ਨੇ ਆਪਦੇ ਕੋਲੋਂ ਜੇਬਾਂ 'ਚ। ਜੇ ਲੋਕਾਂ ਦਾ ਫਾਇਦਾ ਕਰਦੇ ਹੋਵੇ ਇਹ ਪਾਲਿਸੀ, ਜੇ ਲੋਕਾਂ ਦੀ ਡਿਵੈਲਪਮੈਂਟ ਹੁੰਦੀ ਹੋਵੇ ਇਸ ਪਾਲਿਸੀ ਨਾਲ, ਫਿਰ ਤਾਂ ਲੋਕ ਆਪਣੇ ਆਪ ਦੇ ਦੇਣ। ਹੁਣ ਤਾਂ ਸਵਾਲ ਇਹ ਹੈ ਵੀ ਇਹ ਜ਼ਮੀਨ ਜਿਨ੍ਹਾਂ ਤੋਂ ਲੈ ਰਹੇ ਹੋ ਤੁਸੀਂ, ਤੁਸੀਂ ਉਹਨਾਂ ਦੇ ਵਸੇਬੇ ਵਾਸਤੇ ਦੱਸੋ ਕੀ ਪਾਲਿਸੀ ਲਿਆਂਦੀ ਹੈ, ਦੱਸੋ ਇਹ ਉਜੜੇ ਹੋਏ ਲੋਕਾਂ ਨੂੰ ਕਿੱਥੇ ਜਾਣਗੇ, ਇਹਨਾਂ ਦਾ ਕੀ ਪ੍ਰਬੰਧ ਹੈ ਤੁਹਾਡੇ ਕੋਲੇ, ਇਹਨਾਂ ਨੂੰ ਜਚਾਉਣ ਤਾਂ ਸਹੀ। ਜਿੱਥੇ ਤੱਕ ਸਵਾਲ ਆਇਆ ਵੀ ਕੁਝ ਲੋਕ ਸਹਿਮਤ ਹੋ ਗਏ, ਜਿਹੜੇ ਸਹਿਮਤ ਹੋਏ ਆ ਉਹ ਜਾਂ ਤਾਂ ਉਹ ਲੋਕ ਨੇ ਜਿਨ੍ਹਾਂ ਦੀ ਜ਼ਮੀਨ ਦੇ ਵਿੱਚੋਂ ਗੁਜ਼ਾਰਾ ਨਹੀਂ ਚੱਲਦਾ, ਉਹਨਾਂ ਨੂੰ ਮਤਲਬ ਇਹ ਆ ਵੀ ਜ਼ਮੀਨ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ, ਉਹਨਾਂ ਦੀ ਰੋਟੀ ਰੋਜੀ ਹੋਰ ਪਾਸਿਓਂ ਚੱਲਦੀ ਹੈ। ਜਿਹੜੇ ਲੋਕ ਅਸਲ 'ਚ ਜ਼ਮੀਨਾਂ ਤੇ ਨਿਰਭਰਤਾ ਹੋਈ ਹੋਈ ਹੈ, ਜਦੋਂ ਕਿ ਅਸੀਂ ਮੰਨ ਰਹੇ ਹਾਂ, ਪ੍ਰਵਾਨ ਕਰਦੇ ਹਾਂ, ਖੇਤੀਬਾੜੀ ਵਿਭਾਗ ਵੀ ਮੰਨਦਾ ਹੈ, ਸਿਆਸੀ ਪਾਰਟੀਆਂ ਦੇ ਹਾਕਮ ਧਿਰਾਂ ਦੇ ਸਾਰੇ ਨੁਮਾਇੰਦੇ ਮੰਨਦੇ ਆ, ਖੇਤੀਬਾੜੀ ਦੇ ਮਾਹਰ ਮੰਨਦੇ ਆ ਵੀ ਖੇਤੀ ਧੰਦਾ ਘਾਟੇ ਵਾਲਾ ਹੋ ਗਿਆ। ਹੁਣ ਜਦੋਂ ਘਾਟੇ ਵਾਲਾ ਧੰਦਾ ਹੋਣ ਤੋਂ ਬਾਅਦ ਸਾਨੂੰ ਜ਼ਮੀਨਾਂ ਨਾਲ ਹੇਜ ਕਿਉਂ ਹੈ? ਕਿਉਂਕਿ ਹੋਰ ਸਾਰੇ ਪਾਸੇ ਸਾਰੇ ਰੁਜ਼ਗਾਰ ਤਾਂ ਬੰਦ ਹੋਈ ਜਾਂਦੇ ਨੇ, ਪਬਲਿਕ ਸੈਕਟਰ ਸਾਰਾ ਨਿੱਜੀ ਹੱਥਾਂ 'ਚ ਦੇ ਦਿੱਤਾ, ਪੜ੍ਹੇ ਲਿਖੇ ਮੁੰਡੇ ਬੇਰੁਜ਼ਗਾਰ ਤੁਰੇ ਫਿਰਦੇ ਨੇ, ਵਿਦੇਸ਼ਾਂ ਦੇ ਵਿੱਚੋਂ ਵੀ ਹੁਣ ਤਾਂ ਵਾਪਸ ਮੁੜਨ ਲੱਗ ਗਏ, ਉਹਨਾਂ ਨੂੰ ਥਾਂ ਉਧਰੋਂ ਕੰਡੀਸ਼ਨਾਂ ਤਕੜੀਆਂ ਕਰੀ ਜਾਂਦੇ ਨੇ, ਉਹਨਾਂ ਤੇ ਕੋਈ ਟੈਕਸ ਲਾਤਾ, ਕੋਈ ਕਦੇ GST ਵਧਾਤੀ, ਕਦੇ ਸਕੂਲਾਂ ਦੀਆਂ ਫੀਸਾਂ ਵਧਾਤੀਆਂ, ਰੁਜ਼ਗਾਰ ਤੇ ਪਾਬੰਦੀਆਂ ਲਾਤੀਆਂ, ਜਾਣੀ ਉੱਧਰਲਾ ਰਾਹ ਵੀ ਬੰਦ ਹੋਇਆ ਵਾ, ਇੱਥੇ ਵੀ ਰੁਜ਼ਗਾਰ ਦਾ ਕੋਈ ਸਾਧਨ ਨਹੀਂ। ਹੁਣ ਲੋਕਾਂ ਵਾਸਤੇ ਆਹੀ ਇੱਕ ਰੋਟੀ ਦਾ ਸਾਧਨ ਹੈ ਜਿਹੜੀ ਇਹ ਸਰਕਾਰ ਖਰੀਦ ਰਹੀ ਹੈ। ਇਸ ਕਰਕੇ ਵੱਡੀ ਪੱਧਰ ਤੇ ਅਸੀਂ ਮਤਲਬ 19 ਤਰੀਕ ਨੂੰ ਦਾਖਾ ਪਿੰਡ ਦੇ ਵਿੱਚ ਮੀਟਿੰਗ ਕਰਾਈ ਹੈ।
ਹਾਂਜੀ।
ਲਗਭਗ ਉੱਥੇ 40 ਪਿੰਡ ਹਾਜ਼ਰ ਹੋਏ ਸੀ। ਪ੍ਰਭਾਵਿਤ ਪਿੰਡਾਂ ਦੇ ਵਿੱਚ ਅਸੀਂ ਸਾਡਾ ਕੇਡਰ ਜਾ ਕੇ ਮੀਟਿੰਗ ਦੇ ਵਿੱਚ ਲੈ ਕੇ ਆਏ ਸੀ ਤੇ ਉਹ ਸਾਰੇ ਲੋਕ ਕਹਿੰਦੇ ਸੀ ਵੀ ਅਸੀਂ ਜ਼ਮੀਨ ਨਹੀਂ ਦੇਣੀ।
ਠੀਕ ਹੈ।
ਇਸ ਕਰਕੇ ਬਹੁਤ ਵੱਡਾ ਵਿਰੋਧ ਹੈ ਇਹਦਾ। ਇਹ ਪਾਲਿਸੀ ਸਰਕਾਰ ਨੂੰ ਰੱਦ ਕਰਕੇ ਤੇ ਕਿਸਾਨਾਂ ਦੀ ਜਿਹੜਾ ਰੁਜ਼ਗਾਰ ਹੈ ਉਹ ਬਚਾਉਣਾ ਚਾਹੀਦਾ।
ਠੀਕ ਹੈ ਪ੍ਰਧਾਨ ਜੀ। ਪ੍ਰਧਾਨ ਜੀ, ਇੱਕ ਜਿਵੇਂ ਤੁਸੀਂ ਦੱਸਿਆ ਵੀ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਪਹਿਲਾਂ ਹੀ ਇੰਡਸਟਰੀ ਕਰਨ ਦੇ, ਇੰਡਸਟਰੀ ਲਾਉਣ ਦੇ ਤੇ ਹੋਰ ਅਰਬਨ ਸਟੇਟ ਬਣਾਉਣ ਦੇ ਨਾਂ ਤੇ ਸਰਕਾਰ ਨੇ ਕੀਤੀਆਂ ਨੇ ਐਕਵਾਇਰ, ਪਰ ਉਹ ਤਾਂ ਉਵੇਂ ਹੀ ਬੰਜਰ ਪਈਆਂ ਨੇ, ਉੱਥੇ ਬੂਈਆਂ ਉੱਗਰੀਆਂ ਹੋਈਆਂ ਨੇ, ਉੱਥੇ ਤੁਸੀਂ ਦੱਸਿਆ ਵੀ ਸਫੈਦੇ ਲਾਏ ਹੋਏ ਨੇ, ਉਹ ਤਾਂ ਪਹਿਲਾਂ ਹੀ ਨਹੀਂ ਹੋਈ ਉੱਥੇ। ਪਰ ਇਸ ਦੇ ਵੱਡੀ ਗਿਣਤੀ ਜਿਹੜੇ ਖੇਤ ਮਜ਼ਦੂਰ ਨੇ, ਉਹਨਾਂ ਕੋਲ ਤਾਂ ਕੋਈ ਵੀ ਰੁਜ਼ਗਾਰ ਦਾ ਪਹਿਲਾਂ ਹੀ ਜਿਹੜਾ ਮਸ਼ੀਨਰੀ ਯੁੱਗ ਆਇਆ ਉਹਨੇ ਜਾਂ ਝੋਨੇ ਨੇ ਪਹਿਲਾਂ ਹੀ ਖੇਤ ਮਜ਼ਦੂਰਾਂ ਨੂੰ ਜ਼ਮੀਨਾਂ ਚੋਂ ਬਾਹਰ ਕਰ ਦਿੱਤਾ ਤੇ ਉਹਨਾਂ ਤਾਂ ਪਹਿਲਾਂ ਹੀ ਬਹੁਤ ਬੁਰੇ ਹਾਲ ਨੇ ਤੇ ਉਹ ਵੱਧ ਕਰਜ਼ਈ ਨੇ, ਤੇ ਹੁਣ ਇਸ ਦੇ ਨਾਲ ਤਾਂ ਉਹਨਾਂ ਤੇ ਹੋਰ ਬਹੁਤ ਵੱਡਾ ਪ੍ਰਭਾਵ ਪਊ। ਤੁਸੀਂ ਮਜ਼ਦੂਰਾਂ ਨੂੰ ਇਸ ਦੇ ਨਾਲ ਕਿਵੇਂ ਜੋੜ ਕੇ ਵੇਖਦੇ ਹੋ? ਕਿਉਂਕਿ ਇਹ ਐਕਸਪੀਰੀਅੰਸ ਆ ਤੁਹਾਡੀ ਜਥੇਬੰਦੀ ਨੂੰ, ਇਹ ਵੇਖਿਆ ਗਿਆ ਜਦੋਂ 2015 ਦਾ ਨਰਮੇ ਵਾਲਾ ਘੋਲ ਲੜਿਆ ਤੁਸੀਂ, ਚਿੱਟੀ ਮੱਖੀ ਵਾਲਾ, ਤੇ ਉਦੋਂ ਤੁਸੀਂ ਬਕਾਇਦਾ ਮਜ਼ਦੂਰਾਂ ਨੂੰ ਵੀ ਉਸ ਦੇ ਮੁਆਵਜ਼ੇ ਦਵਾਏ ਨੇ। ਤੁਸੀਂ ਮਜ਼ਦੂਰਾਂ ਦੇ ਨਾਲ ਮਜ਼ਦੂਰਾਂ ਨੂੰ ਸਮਝਦੇ ਹੋ, ਉਹਨਾਂ ਦੇ ਪੱਖ ਨੂੰ, ਤੇ ਇਸ ਕਰਕੇ ਤੁਹਾਡੇ ਨਾਲ ਤਾਂ ਇਹ ਸਵਾਲ ਬਣਦਾ ਹੀ ਬਣਦਾ ਵੀ ਤੁਸੀਂ ਮਜ਼ਦੂਰਾਂ ਨੂੰ ਕਿਵੇਂ ਜੋੜ ਕੇ ਵੇਖਦੇ ਹੋ?
ਦੇਖੋ, ਜਦੋਂ ਖੇਤੀ ਕਿਸਾਨਾਂ ਕੋਲ ਹੈ, ਜਿੰਨਾ ਚਿਰ ਇਹ ਜ਼ਮੀਨਾਂ ਕਿਸਾਨਾਂ ਕੋਲ ਨੇ, ਖੇਤੀ ਤੇ ਕਿਸਾਨ ਖੇਤੀ ਕਰਦੇ ਨੇ, ਉਦੋਂ ਤੱਕ ਉਹਨਾਂ ਦਾ ਹਿੱਸਾ, ਮਜ਼ਦੂਰਾਂ ਦਾ ਹਿੱਸਾ ਬਣਦਾ ਹੀ ਹੈ। ਅਸੀਂ ਜਦੋਂ ਦੋ ਨਰਮੇ ਦਾ ਘੋਲ ਲੜਿਆ, ਉਦੋਂ ਬਾਅਦ ਚੰਨੀ ਗੌਰਮੈਂਟ ਦੇ ਵਿੱਚ ਹੀ ਮੁਆਵਜ਼ਾ, ਮਤਲਬ ਮੁਆਵਜ਼ੇ ਦੀ ਗੱਲ ਅਸੀਂ ਗੱਲਬਾਤ ਚੱਲੀ ਹੈ ਸਾਡੀ। 10% ਮਜ਼ਦੂਰਾਂ ਨੂੰ ਮਤਲਬ ਜਦੋਂ ਮੁਆਵਜ਼ਾ, ਜੇ ਸਾਨੂੰ ਮਤਲਬ ਉਹਨਾਂ ਨੇ ਮੁਆਵਜ਼ਾ ਜਿੰਨਾ ਸਾਨੂੰ ਦਿੱਤਾ ਨੁਕਸਾਨ ਕੁਦਰਤੀ ਆਫਤਾਂ ਦੀ ਮਾਰ ਦੇ ਮੁਆਵਜ਼ਾ, ਉਹਦੇ ਚੋਂ 10% ਹਿੱਸੇ ਦੀ ਪਾਲਿਸੀ ਬਣੀ ਹੋਈ ਹੈ ਵੀ ਹਾਂ ਦੇਣਾ ਜੀ ਮਜ਼ਦੂਰਾਂ ਨੂੰ ਦੇਣਾ, ਕਿਉਂਕਿ ਮਜ਼ਦੂਰਾਂ ਦਾ ਰੁਜ਼ਗਾਰ ਚੱਲਦਾ ਇਹਦੇ ਤੇ। ਜਿੱਥੋਂ ਤੱਕ ਆ ਜ਼ਮੀਨਾਂ ਵਿਹਲੀਆਂ ਦੀ, ਹੁਣ ਗੋਬਿੰਦਪੁਰੇ ਵਾਲੀ 2011 ਦੀ ਕਹਿਰ ਹੋਈ, ਅੱਜ ਆਪਾਂ 2025 ਚ ਬੈਠੇ ਹਾਂ, ਲਗਭਗ 14 ਸਾਲ ਹੋ ਗਏ, ਉਹ ਸਾਰੀ ਦੀ ਸਾਰੀ ਵਿਹਲੀ ਪਈ ਹੈ। ਜਾਣੀ ਮਜ਼ਦੂਰ ਉੱਥੇ ਦਿਹਾੜੀ ਕਰਦੇ ਨੇ, ਮਜ਼ਦੂਰ ਉੱਥੇ ਝੋਨਾ ਲਾਉਂਦੇ ਨੇ, ਮਜ਼ਦੂਰ ਉੱਥੇ ਕਣਕ ਦੀ ਵਾਢੀ ਵੀ ਕਰਦੇ ਨੇ, ਕਣਕ ਦੀ ਗੋਡੀ ਵੀ ਕਰਦੇ, ਸਪਰੇਆਂ ਵੀ ਕਰਦੇ ਨੇ, ਆਪਦਾ ਡੰਗਰ ਪਸ਼ੂ ਵੀ ਉੱਥੋਂ ਪਾਲਦੇ ਨੇ, ਪੱਠੇ ਤੱਥੇ ਵੀ ਲੈ ਕੇ ਆਉਂਦੇ ਨੇ, ਲੱਕੜ ਬੰਨਾ ਵੀ ਲੈ ਕੇ ਆਉਂਦੇ ਨੇ। ਜਾਣੀ ਸਾਡੇ ਖੇਤਾਂ ਦੇ ਵਿੱਚ ਮਜ਼ਦੂਰਾਂ ਦੀ, ਖੇਤ ਮਜ਼ਦੂਰਾਂ ਦੀ ਓਨੀ ਹੀ ਸਾਂਝ ਹੈ। ਜਾਣੀ ਸਾਡੇ ਖੇਤਾਂ ਦੇ ਵਿੱਚ, ਸਾਡੇ ਉਹ ਆਪਦੇ ਖੇਤ ਨਹੀਂ, ਜੇ ਕੋਈ ਖੇਤ ਮਜ਼ਦੂਰ ਜਾ ਕੇ ਪੱਠੇ ਵੱਢ ਲਿਆਵੇ, ਉਹ ਕਦੇ ਕਦੇ ਸਾਡੇ ਜਿਹੜੇ ਆਪਦੇ ਬੀਜੇ ਨੂੰ ਉਹਨਾਂ ਚੋਂ ਵੱਢ ਲਿਆਉਂਦਾ ਜਾਂ ਉਹ ਵੱਟਾਂ ਤੋਂ ਲੈ ਆਉਂਦਾ। ਜਾਣੀ ਉਹਦਾ ਵੀ ਇਸ ਜ਼ਮੀਨ ਤੇ ਖੇਤੀ ਦੇ ਉੱਤੇ ਉਹਦਾ ਹੱਥ ਹੈ। ਜਾਣੀ 46% ਲੋਕ ਨੇ ਹਿੰਦੁਸਤਾਨ ਦੇ ਜਿਹੜੇ ਸਿੱਧੇ ਤੌਰ ਤੇ ਖੇਤੀਬਾੜੀ ਤੇ ਨਿਰਭਰ ਨੇ, ਤੇ 10% ਲੋਕ ਇਹੋ ਜਿਹਾ ਹਿੱਸਾ ਜਿਹੜਾ ਖੇਤੀਬਾੜੀ ਤੇ ਸਿੱਧੇ ਤੌਰ ਤੇ ਨਿਰਭਰਤਾ ਬਣੀ ਹੋਈ ਹੈ। ਇਸ ਕਰਕੇ ਖੇਤ ਮਜ਼ਦੂਰ ਜਾਂ ਛੋਟੇ, ਜਿਵੇਂ ਹੁਣ ਛੋਟਾ ਪਰਚੂਨ ਖੇਤਰ ਹੈ, ਪਰਚੂਨ ਖੇਤਰ ਵੀ ਕੋਈ ਮਜ਼ਦੂਰਾਂ ਦੇ ਕਿਸਾਨਾਂ ਦੇ ਸਿਰ ਤੇ ਹੀ ਚੱਲਦਾ। ਸ਼ਾਪਿੰਗ ਮਾਲ ਤੇ ਵੱਡੇ ਲੋਕ ਨੇ ਜਿਹਨਾਂ ਦੇ ਕੋਲੇ ਪੈਸੇ ਨੇ, ਉਹ ਸ਼ਾਪਿੰਗ ਮਾਲਾਂ 'ਚ ਜਾਂਦੇ ਨੇ, ਉਹਨਾਂ ਦਾ ਆਨਲਾਈਨ ਸਮਾਨ ਮੰਗਵਾ ਲੈਂਦੇ ਨੇ ਆਨਲਾਈਨ ਆਰਡਰ ਦੇ ਕੇ। ਪਰ ਜਿਹੜੇ ਅਸੀਂ 6-6 ਮਹੀਨਿਆਂ ਬਾਅਦ ਪੇਮੈਂਟ ਕਰਨੀ ਹੁੰਦੀ ਹੈ, ਅਸੀਂ ਸਾਰੇ ਪਰਚੂਨ ਖੇਤਰ ਦੇ ਵਿੱਚੋਂ ਮਾਲ ਲੈ ਕੇ ਆਉਂਦੇ ਹਾਂ, ਸਾਨੂੰ 6 ਮਹੀਨਿਆਂ ਬਾਅਦ ਫਸਲ ਆਉਂਦੀ ਹੈ, ਸ਼ਾਪਿੰਗ ਮਾਲ ਤੋਂ ਉਧਾਰ ਤਾਂ ਮਿਲਦਾ ਨਹੀਂ। ਇਸ ਕਰਕੇ ਜਿਹੜੀ ਖੇਤੀ ਦੇ ਨਾਲ ਜੁੜਿਆ ਹੋਇਆ ਹਿੱਸਾ ਹੈ, ਬਹੁਤ ਵੱਡਾ ਹਿੱਸਾ ਹੈ, ਜਾਣੀ 52-53% ਹਿੱਸਾ ਜਿਹੜਾ ਉਹ ਖੇਤੀ ਦੇ ਨਾਲ ਕੁਝ ਸਿੱਧੇ ਕੁਝ ਅਸਿੱਧੇ ਤੌਰ ਤੇ ਜੁੜਿਆ ਹੋਇਆ ਹੈ, ਤੇ ਖੇਤ ਮਜ਼ਦੂਰਾਂ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਹੱਥ ਹੈ। ਅਸੀਂ ਖੇਤ ਮਜ਼ਦੂਰ ਇਸ ਅੰਦੋਲਨ ਦਾ ਪਾਰਟ ਬਣਨਗੇ ਤੇ ਖੇਤ ਮਜ਼ਦੂਰਾਂ ਤੇ ਵੀ ਇਹਦਾ ਜੇ ਜ਼ਮੀਨਾਂ ਕਿਸਾਨਾਂ ਦੇ ਕੋਲ ਨਾ ਰਹੀਆਂ ਤਾਂ ਬਹੁਤ ਵੱਡਾ ਪ੍ਰਭਾਵ ਪਊਗਾ। ਅਸੀਂ ਤਾਂ ਸਗੋਂ ਮੰਗ ਕਰਦੇ ਹਾਂ ਵੀ ਖੇਤ ਮਜ਼ਦੂਰਾਂ ਨੂੰ ਜਿਹੜੀਆਂ ਤੁਸੀਂ ਵੱਡੀਆਂ ਵੱਡੀਆਂ ਕਲੋਨੀਆਂ ਕੱਟਣ ਜਾ ਰਹੇ ਹੋ, ਅਰਬਨ ਸਟੇਟ ਬਣਾਉਣ ਜਾ ਰਹੇ ਹੋ, ਤੁਸੀਂ ਮਜ਼ਦੂਰਾਂ ਨੂੰ ਤਾਂ 5 ਮਰਲੇ ਦੇ ਪਲਾਟ ਨਹੀਂ ਹੁਣ ਤੱਕ ਦੇ ਸਕੇ ਜਿਨ੍ਹਾਂ ਨੂੰ ਲੋੜ ਹੈ। ਜਿਨ੍ਹਾਂ ਨੂੰ ਲੋੜ ਨਹੀਂ, ਜਿਨ੍ਹਾਂ ਕੋਲੇ ਪਹਿਲੇ ਹੀ ਮਹਿਲ ਬਹੁਤ ਨੇ, ਤੁਸੀਂ ਉਹਨਾਂ ਵਾਸਤੇ ਨਵੀਆਂ ਕਲੋਨੀਆਂ ਵਾਸਤੇ ਲਗਭਗ ਮੇਰੇ ਖਿਆਲ 'ਚ ਇਹ 5 ਕਰੋੜ ਕਲੋਨੀ ਕਿੰਨੀ ਕਿੰਨੀ ਬਣਾਉਣੀ ਆ ਉਹਨਾਂ ਨੇ, ਕਲੋਨੀ ਬਣਾਉਣੀ ਆ, ਕਾਫੀ ਜ਼ਮੀਨ ਹੈ ਜਿਹੜੀ ਇਹਦੇ ਵਾਸਤੇ ਉਹਨਾਂ ਨੇ ਮਤਲਬ ਜਿਹੜੀ ਰੱਖੀ ਹੋਈ ਹੈ, ਕਲੋਨੀਆਂ ਵਾਸਤੇ ਰੱਖੀ ਹੋਈ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿਉਂਕਿ ਖੇਤ ਮਜ਼ਦੂਰ ਵੀ ਇਸ ਅੰਦੋਲਨ ਦੇ ਵਿੱਚ ਆਪਦਾ ਹਿੱਸਾ ਪਾਉਣ ਦੀ ਵਾਸਤੇ ਅਸੀਂ ਉਹਨਾਂ ਨੂੰ ਤਿਆਰ ਕਰ ਰਹੇ ਹਾਂ, ਤਾਂ ਕਿ ਖੇਤ ਮਜ਼ਦੂਰ ਤੇ ਕਿਸਾਨ ਇਹ ਸਾਂਝਾ ਅੰਦੋਲਨ ਲੜਨ, ਕਿਉਂਕਿ ਜ਼ਮੀਨਾਂ ਉਹਨਾਂ ਦੀ ਵੀ ਮੰਗ ਹੈ ਵੀ ਸਾਨੂੰ ਵੀ ਪੈਲੀਆਂ ਵਾਸਤੇ, ਖੇਤੀ ਵਾਸਤੇ, ਰੁਜ਼ਗਾਰ ਵਾਸਤੇ ਜ਼ਮੀਨਾਂ ਦਿਓ। ਇਸ ਕਰਕੇ ਇਹਨਾਂ ਦਾ ਪ੍ਰਭਾਵ ਖੇਤ ਮਜ਼ਦੂਰਾਂ ਤੇ ਵੀ ਬਹੁਤ ਪੈਣਾ, ਸਾਡੇ ਸਾਰਿਆਂ ਤੇ ਪੈਣਾ।
ਹਾਂਜੀ ਪ੍ਰਧਾਨ ਜੀ, ਇੱਕ ਜਦੋਂ ਇਹ ਨਾ ਦਿੱਲੀ ਵਾਲਾ ਮੋਰਚਾ ਲੱਗਿਆ ਤੇ ਉਦੋਂ ਦਿੱਲੀ ਵਾਲੇ ਮੋਰਚੇ ਦੇ ਵਿੱਚ ਇੱਕ ਵੱਡਾ ਨਾਅਰਾ ਉੱਭਰਿਆ ਸੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਉਹ ਕਾਨੂੰਨ ਆਏ ਸੀ, ਉਹਨਾਂ ਦੀ ਸੱਟ ਸਿੱਧੀ ਇਹ ਸੀ ਵੀ ਲੋਕਾਂ ਦੇ ਹੱਥਾਂ ਤੋਂ ਜ਼ਮੀਨਾਂ ਜਾਣਗੀਆਂ ਤੇ ਲੋਕਾਂ ਦੀਆਂ ਜ਼ਮੀਨਾਂ ਖੋਹੀਆਂ ਜਾਣਗੀਆਂ, ਜ਼ਮੀਨਾਂ ਤੇ ਅਟੈਕ ਹੈ। ਉਹ ਪਾਲਿਸੀ ਜਿਹੜੇ ਤਿੰਨ ਕਾਨੂੰਨ ਉਦੋਂ ਆਏ ਸੀ, ਉਹ ਕੀ ਉਹਨਾਂ ਦੇ ਵਿੱਚੋਂ ਹੀ ਨਿਕਲਿਆ ਹੋਇਆ ਲੁਕਵਾਂ? ਹੁਣ ਉਹ ਵੀ ਤਾਂ ਇਹੀ ਸੀ ਨਾ ਕਿ ਜ਼ਮੀਨਾਂ ਸਿੱਧੀਆਂ ਤਾਂ ਸਰਕਾਰ ਨੇ ਖੋਹ ਨਹੀਂ ਲੈਣੀਆਂ ਸੀ, ਪਰ ਲੁਕਵੇਂ ਰੂਪ ਦੇ ਵਿੱਚ ਉਹਦੇ ਪਿੱਛੇ ਪਾਲਿਸੀ ਇਹੀ ਸੀ। ਕੀ ਇਹਦੇ ਪਿੱਛੇ ਵੀ ਇਹੀ ਹੈ?
ਦੇਖੋ, ਇਹ ਇੱਕ ਕਾਰਨ ਇਹ ਹੈ ਸਾਡੀ ਸਾਂਝ ਦਾ, ਸਾਡੀ ਮਜ਼ਦੂਰਾਂ ਦੇ ਨਾਲ ਸਾਂਝ ਦਾ ਇਹ ਇੱਕ ਕਾਰਨ ਹੈ ਕਿ ਜਿਹੜੀਆਂ ਜ਼ਮੀਨਾਂ ਨੇ, ਉਹ ਜ਼ਮੀਨਾਂ ਦੇ ਉੱਤੇ ਸਾਡਾ ਵੀ ਗੁਜ਼ਾਰਾ ਹੁੰਦਾ, ਖੇਤ ਮਜ਼ਦੂਰਾਂ ਦਾ ਵੀ ਗੁਜ਼ਾਰਾ ਹੁੰਦਾ, ਛੋਟੇ ਸਨਅਤਕਾਰ, ਛੋਟੇ ਜਿਹੜੀ ਪਰਚੂਨ ਖੇਤਰ ਵਾਲੇ, ਉਹਨਾਂ ਦਾ ਗੁਜ਼ਾਰਾ ਵੀ। ਇਹ ਸਾਂਝ ਸਾਡੀ ਉਹਨਾਂ ਨਾਲ ਇਹ ਇਸ ਕਿਸਮ ਦੀ ਸਾਂਝ ਹੈ। ਹੋਰ ਵੀ ਉਹਨਾਂ ਨਾਲ ਸਾਡੀਆਂ ਮਜ਼ਦੂਰਾਂ ਨਾਲ ਬਹੁਤ ਸਾਂਝਾਂ ਨੇ। ਹੁਣ ਵਿੱਦਿਆ ਨਹੀਂ ਹੈ, ਵਿੱਦਿਆ ਮਹਿੰਗੀ ਹੋ ਗਈ, ਉਹ ਸਾਡੇ ਬੱਚਿਆਂ ਵਾਸਤੇ ਵੀ ਉਨੀ ਸਮੱਸਿਆ, ਉਹਨਾਂ ਵਾਸਤੇ ਵੀ ਉਨੀ ਸਮੱਸਿਆ ਹੈ। ਗੈਸ ਮਹਿੰਗੀ ਹੁੰਦੀ ਹੈ, ਸਾਡੇ ਵਾਸਤੇ ਵੀ ਸਮੱਸਿਆ, ਉਹਨਾਂ ਵਾਸਤੇ ਵੀ ਸਮੱਸਿਆ ਹੈ। ਰੁਜ਼ਗਾਰ ਨਹੀਂ ਹੈ, ਸਾਡੇ ਵਾਸਤੇ ਵੀ ਸਮੱਸਿਆ, ਉਹਨਾਂ ਵਾਸਤੇ ਵੀ ਸਮੱਸਿਆ ਹੈ। ਸਿਹਤ ਸੇਵਾਵਾਂ ਮਹਿੰਗੀਆਂ ਹੁੰਦੀਆਂ ਨੇ, ਸਾਡੇ ਵਾਸਤੇ ਵੀ ਸਮੱਸਿਆ, ਉਹਨਾਂ ਵਾਸਤੇ ਵੀ ਸਮੱਸਿਆ ਹੈ। ਕਿ ਖੇਤ ਮਜ਼ਦੂਰਾਂ ਨਾਲ ਸਾਰੀ ਜਿਸ ਤਰ੍ਹਾਂ ਦਾ ਸਿਸਟਮ ਦੇ ਵਿੱਚ ਹੁਣ ਇਹ ਹੋ ਰਹੇ ਨੇ ਵਿਤਕਰੇ ਮਜ਼ਦੂਰਾਂ ਤੇ ਕਿਸਾਨਾਂ ਨਾਲ, ਇਹ ਵੱਡੀ ਲੜਾਈ ਹੈ। ਵੱਡੀ ਲੜਾਈ ਦੇ ਵਿੱਚ ਇਹਨਾਂ ਤੋਂ ਬਗੈਰ ਸਾਡੀ ਬੇਮੇਚੀ ਟੱਕਰ ਹੈ ਸਰਕਾਰ ਨਾਲ। ਜਿੰਨਾ ਚਿਰ ਖੇਤ ਮਜ਼ਦੂਰ ਤੇ ਕਿਸਾਨ ਇਕੱਠੇ ਹੋ ਕੇ ਨਹੀਂ ਲੜਦੇ, ਓਨਾ ਚਿਰ ਦੂਜੇ ਤਬਕੇ ਸਾਡੇ ਸਹਿਯੋਗ 'ਚ ਨਹੀਂ ਆਉਂਦੇ। ਇਹ ਦਿੱਲੀ ਮੋਰਚੇ ਦੀ ਉਦਾਹਰਨ ਹੈ। ਜਦੋਂ ਖੇਤ ਮਜ਼ਦੂਰਾਂ ਨੇ ਹੁਲਾਰਾ ਦਿੱਤਾ ਸਾਨੂੰ, ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ, ਤਾਂ ਦੂਜੇ ਲੋਕ ਨਾਲ ਆਏ, ਤਾਂ ਇਹ ਜਨਤਾ ਦਾ ਅੰਦੋਲਨ ਬਣ ਗਿਆ, ਇਹ ਲੋਕਾਂ ਦਾ ਅੰਦੋਲਨ ਬਣ ਗਿਆ, ਜਿਹਦੇ ਕਰਕੇ ਉਹ 'ਚ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ। ਇਸ ਅੰਦੋਲਨ ਨੂੰ, ਇਸ ਹਿੱਸੇ ਨੂੰ ਨਾਲ ਲਏ ਤੋਂ ਬਗੈਰ ਲੜਾਈ ਦਾ ਕੋਈ ਮੂੰਹ ਮੱਥਾ ਬਣਨ ਵਾਲਾ ਨਹੀਂ। ਇਸ ਕਰਕੇ ਇਹਦੇ ਸਹਿਯੋਗ ਦੀ ਬਹੁਤ ਲੋੜ ਹੈ। ਬਹੁਤ ਧੱਕੇ ਧੋੜੇ ਜੋ ਵਾਪਰ ਰਹੇ ਨੇ, ਉਹ ਕਿਸਾਨਾਂ ਨਾਲ ਵੀ ਨੇ ਵਾਪਰਦੇ ਨੇ ਤੇ ਮਜ਼ਦੂਰਾਂ ਨਾਲ ਵੀ ਵਾਪਰਦੇ ਨੇ।
ਇੱਕ ਪ੍ਰਧਾਨ ਜੀ, ਇਹ ਜਿਹੜਾ ਤਿੰਨ ਕਾਨੂੰਨ ਉਹ ਆਏ ਸੀ ਕਿ ਉਹ ਵੀ ਜ਼ਮੀਨਾਂ ਖੋਹਣ ਲਈ ਸੀ, ਇਹ ਹੁਣ ਵੀ ਇਹ ਜ਼ਮੀਨਾਂ ਖੋਹਣ ਵਾਲਾ ਜਿਹੜਾ ਚੱਲਿਆ, ਕਿਉਂਕਿ ਇੱਕ ਗੱਲ ਨਾ ਇਹ ਜੇ ਸਮਝੀਏ ਵੀ ਜਿੰਨੀ ਜ਼ਿਆਦਾ ਜ਼ਮੀਨ ਇਹ ਐਕਵਾਇਰ ਕੀਤੀ ਜਾ ਰਹੀ ਆ, ਹੁਣ ਇੰਨਾ 65,000 ਏਕੜ, ਇਹ ਚੋਂ 21,000 ਏਕੜ ਚਲੋ ਇੰਡਸਟਰੀ ਵਾਲਾ ਵੀ ਕੱਢ ਦਈਏ ਤਾਂ ਵੀ ਕਿੰਨੀ ਜ਼ਮੀਨ ਬਚ ਜਾਂਦੀ ਆ। ਇੰਨੇ ਹਜ਼ਾਰਾਂ ਏਕੜ ਦੇ ਵਿੱਚ ਪੰਜਾਬ ਦੇ ਵਿੱਚ ਕੀ ਵਾਕਿਆ ਹੀ ਇੰਨੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਹੋਰ ਘਰ ਖਰੀਦਣ ਦੀ ਲੋੜ ਆ? ਜੇ ਆਪਾਂ ਇਹ ਵੇਖੀਏ ਵੀ ਜਿਵੇਂ ਮੋਹਾਲੀ ਦੇ ਵਿੱਚ ਬਣ ਰਹੀ ਆ, 35-35 ਮੰਜ਼ਲੀਆਂ ਬਿਲਡਿੰਗਾਂ ਨੇ, ਉਹ 35-35 ਮੰਜ਼ਲੀਆਂ ਬਿਲਡਿੰਗਾਂ ਦੇ ਵਿੱਚ ਇੱਕ ਬਿਲਡਿੰਗ ਦੇ ਵਿੱਚ ਹੀ 400-400 ਘਰ ਬਣ ਰਿਹਾ।
ਤੇ 4-400 ਘਰ ਉਹ ਬਣ ਗਿਆ। ਤੇ ਹੁਣ ਵੀ ਜ਼ਮੀਨ ਇੰਨੀ ਜ਼ਿਆਦਾ ਐਕਵਾਇਰ ਕਰਕੇ ਇੰਨੇ ਜ਼ਿਆਦਾ ਘਰ ਬਣਾਉਣ ਦੀ ਕੀ ਲੋੜ ਆ? ਕੀ ਇਹਦੇ ਵਿੱਚ ਇਹ ਵੀ ਹੋ ਸਕਦਾ ਕਿ ਜ਼ਮੀਨਾਂ ਜੀ 4 ਸਾਲ ਜਿਵੇਂ ਰੱਖੀ ਜ਼ਮੀਨ ਖਾਲੀ ਪਈ, ਬੰਜਰ ਪਈ, ਉਸ ਤੋਂ ਬਾਅਦ ਜਿਵੇਂ ਲੈਂਡ ਬੈਂਕ ਬਣਾ ਕੇ ਕਿਸੇ ਕੰਪਨੀ ਨੂੰ ਖੇਤੀ ਕਰਨ ਲਈ ਜ਼ਮੀਨ ਹੁਣ ਕਿਸਾਨਾਂ ਦੇ ਹੱਥੋਂ ਤਾਂ ਚਲੀ ਗਈ, ਉਦੋਂ ਬਾਅਦ ਕੰਪਨੀ ਨੂੰ ਦੇ ਦਿੱਤੀ ਜਾਵੇ ਲੁਕਵੇਂ ਰੂਪ ਦੇ ਵਿੱਚ, ਇਹ ਵੀ ਤਾਂ ਹੋ ਸਕਦਾ।
ਦੇਖੋ, ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਇਹ ਲੈਂਡ ਪੂਲਿੰਗ ਪਾਲਿਸੀ ਦਾ ਮਤਲਬ ਇਹ ਹੈ ਵੀ ਟਿਕਾਣੇ ਬਣਾ ਰਿਹਾ ਇਹ। ਇਹ ਟਿਕਾਣੇ ਇਹ ਨਹੀਂ ਵੀ ਉਹਨਾਂ ਨੂੰ ਜਿਹੜੇ ਜਿਹੜੇ ਲੋਕਾਂ ਵਾਸਤੇ ਕਲੋਨੀਆਂ ਬਣ ਰਹੇ ਨੇ ਉਹਨਾਂ ਕੋਲੇ ਘਰ ਨਹੀਂ, ਉਹਨਾਂ ਕੋਲ ਤਾਂ ਘਰ ਬਹੁਤ ਆ। ਨਾ ਹੀ ਇਹਨਾਂ ਮਜ਼ਦੂਰਾਂ ਵਾਸਤੇ ਬਣਿਆ, ਨਾ ਕਿਸਾਨਾਂ ਵਾਸਤੇ ਬਣਿਆ, ਤਾਂ ਬਾਹਰਲੇ, ਨਾ ਹੀ ਹਿੰਦੁਸਤਾਨ ਦੇ ਇਕੱਲੇ ਦੇਸ਼ਾਂ ਵਾਸਤੇ ਬਣਿਆ। ਜਿਹੜੇ ਬਾਹਰਲੇ ਮੁਲਕ ਦੇ ਲੋਕਾਂ ਨੇ, ਬਾਹਰਲੇ ਸ਼ਾਹੂਕਾਰ, ਬਾਹਰਲੇ ਕਾਰਪੋਰੇਟਾਂ ਨੇ, ਉਹਨਾਂ ਦੇ ਅੱਡੇ ਬਣ ਰਹੇ ਹੈ। ਖੁਸ਼ਕ ਬੰਦਰਗਾਹਾਂ ਆ, ਭਾਰਤਮਾਲਾ ਪ੍ਰੋਜੈਕਟ ਨੇ, ਸੜਕਾਂ, ਇਹ ਸਾਰਾ ਇੱਕੋ ਜੁੜਵੇਂ ਸਾਰਾ ਇਹ ਸਾਰਾ ਪਲਾਨ ਹੈ, ਇੱਕ ਦੂਜੇ ਨਾਲ ਜੁੜਿਆ ਹੋਇਆ ਪਲਾਨ ਹੈ। ਇਹ ਜਿਹੜੇ ਹੁਣ ਸਮਾਰਟ ਸਿਟੀ ਬਣ ਰਹੇ ਨੇ, ਉਹ ਵੀ ਉਸੇ ਨਾਲ ਜੁੜੇ ਹੋਏ ਨੇ। ਜਿਹੜੇ ਖੁਸ਼ਕ ਬੰਦਰਗਾਹਾਂ ਬਣ ਰਹੀਆਂ ਨੇ, ਉਹ ਵੀ ਉਸੇ ਨਾਲ ਜੁੜੀਆਂ ਨੇ। ਜਿਹੜੇ ਡੈਂਪ ਬਣਾਉਣ ਦੀ ਗੱਲ ਕਰਦੇ ਨੇ, ਇਹ ਵੀ ਉਸੇ ਨਾਲ ਜੁੜੇ ਹੋਏ ਨੇ। ਜਾਣੀ ਸਾਰਾ ਇੱਕੋ ਹੀ ਪਾਲਿਸੀ ਦਾ ਹਿੱਸਾ ਇਹ। ਇਹ ਜ਼ਮੀਨਾਂ ਵਾਸਤੇ ਇਹਦਾ ਇੱਕ ਅੱਡਾ ਹੈ। ਅਜੇ ਅਗਲਾ ਸੀਨ ਤਾਂ ਇਹ ਸਾਹਮਣੇ ਆਉਣਾ। ਯਾਨੀ ਇਹ ਇੱਕ ਅੱਡਿਆਂ ਦੇ ਉੱਤੇ ਉਹ ਲੋਕਾਂ ਨੇ ਦੇਸ਼ ਦੇ ਵਿੱਚ ਵਿਦੇਸ਼ ਵਾਲੀ ਜਿਹੜੀ ਗੱਲ ਕਰਦੇ ਆ, ਜਿਵੇਂ ਨਵੇਂ ਆਰਥਿਕ ਜ਼ੋਨਾਂ ਦੀ ਆਪਾਂ ਪਹਿਲਾਂ ਗੱਲ ਕਰਦੇ ਹੁੰਦੇ ਸੀ, ਇਹ ਉਸ ਤਰ੍ਹਾਂ ਦਾ ਹੈ। ਇਹਨਾਂ ਨੇ ਉਪਜਾਊ ਜ਼ਮੀਨਾਂ ਸਾਡੇ ਕੋਲੇ ਨਹੀਂ ਛੱਡਣੀਆਂ। ਇਹ ਕਾਰਪੋਰੇਟ ਜਿੱਥੇ ਖਾਣ ਦੀਆਂ ਵਸਤਾਂ ਪੈਦਾ ਹੁੰਦੀਆਂ ਨੇ, ਖਾਣ ਦੀਆਂ ਕੁੱਲ ਵਸਤਾਂ ਤੇ ਕੰਟਰੋਲ ਕਿਵੇਂ ਕਾਰਪੋਰੇਟ ਦਾ ਹੋਵੇ, ਇਹ ਪਾਲਿਸੀ ਉਧਰ ਨੂੰ ਜਾ ਰਹੀ ਹੈ। ਇਹ ਸਾਡੇ ਹੱਥਾਂ 'ਚੋਂ ਉਪਜਾਊ ਜ਼ਮੀਨਾਂ, ਜਿਵੇਂ ਸਾਡੇ ਹੱਥਾਂ 'ਚੋਂ ਹੌਲੀ ਹੌਲੀ ਵਿੱਦਿਆ ਖਿਸਕ ਗਈ, ਬਿਜਲੀ ਖਿਸਕ ਗਈ, ਸਿਹਤ ਸੇਵਾਵਾਂ ਖਿਸਕ ਗਈਆਂ, ਜਿਹੜੇ ਪਬਲਿਕ ਸੈਕਟਰ ਦੇ ਸਾਰੇ ਅਦਾਰੇ ਹੌਲੀ ਹੌਲੀ ਸਰਕਾਰ ਤੋਂ ਪ੍ਰਾਈਵੇਟ ਹੱਥਾਂ 'ਚ ਆ ਗਏ। ਇਸੇ ਤਰ੍ਹਾਂ ਪਾਣੀ ਤੇ ਕਬਜ਼ਾ ਇਹਨਾਂ ਨੇ ਮੌਜ ਨਾਲ ਕਰ ਲਿਆ। ਪਾਣੀ ਪਹਿਲਾਂ ਖਤਮ ਕੀਤਾ, ਪ੍ਰਦੂਸ਼ਣ ਕੀਤਾ, ਹਾਹਾਕਾਰ ਮੱਚ ਗਈ। ਹੁਣ ਕਹਿੰਦੇ ਵੀ ਇਹ ਪਾਣੀ ਕੰਪਨੀਆਂ ਦੇ ਕਬਜ਼ੇ 'ਚ ਹੋਊਗਾ, ਕਾਰਪੋਰੇਟ ਵੇਚਿਆ ਕਰਨਗੇ। 30-28 ਰੁਪਈਆਂ ਦੀ ਇੱਕ ਬੋਤਲ ਹੁਣ ਵਿਕਦੀ ਹੈ ਪਾਣੀ ਦੀ। ਇਸ ਕਰਕੇ ਇਹ ਚੀਜ਼, ਇਹ ਜਿਹੜੇ ਅਦਾਰੇ ਨੇ ਜਿਨ੍ਹਾਂ ਤੋਂ ਕੁਦਰਤੀ ਸਰੋਤ ਨੇ, ਜਿਨ੍ਹਾਂ ਦੇ ਨਾਲ ਸਾਨੂੰ ਸੁੱਖ ਸਹੂਲਤਾਂ ਮਿਲਦੀਆਂ ਸੀ, ਇਹਨਾਂ ਸਾਰਿਆਂ ਤੇ ਤੇ ਪਬਲਿਕ ਸੈਕਟਰ ਤੇ ਕਾਰਪੋਰੇਟ ਦਾ ਕਬਜ਼ਾ ਕਰਨ ਦੀ ਇੱਕ ਪਲਾਨ ਹੈ। ਇਹ ਉਹਦੀ ਪਹਿਲੀ ਕੜੀ।
ਠੀਕ ਹੈ ਪ੍ਰਧਾਨ ਜੀ। ਇੱਕ ਪ੍ਰਧਾਨ ਜੀ, ਅਖੀਰ ਤੇ ਤੁਸੀਂ ਸਾਨੂੰ ਇਹ ਦੱਸਿਆ ਵੀ ਇਹ ਜ਼ਮੀਨ, ਇਹ ਪਾਲਿਸੀ ਕਿਸਾਨਾਂ ਦੇ ਵਿਰੋਧ ਦੇ ਵਿੱਚ ਹੈ, ਪੰਜਾਬ ਦੇ ਵਿਰੋਧ ਦੇ ਵਿੱਚ ਆ, ਤੇ ਹੁਣ ਤੁਸੀਂ ਅੱਗੇ ਕਿਹੋ ਜਿਹੇ ਐਕਸ਼ਨ ਕਰਨ ਜਾ ਰਹੇ ਹੋ ਤੇ ਇਸ ਤੋਂ ਬਾਅਦ ਲੋਕਾਂ ਦੇ ਲਈ ਤੁਹਾਡਾ ਕੀ ਸੁਨੇਹਾ?
ਦੇਖੋ, ਐਕਸ਼ਨ ਇਹਦੇ ਤੇ ਅਸੀਂ ਪੰਜਾਬ ਦੀਆਂ ਜਥੇਬੰਦੀਆਂ ਨੂੰ 30 ਤਰੀਕ ਨੂੰ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਝੰਡਾ ਮਾਰਚ ਕਰ ਰਹੇ ਹਾਂ, ਟਰੈਕਟਰ ਮਾਰਚ ਹੋਊਗਾ ਲੈਂਡ ਪੂਲਿੰਗ ਪਾਲਿਸੀ ਦੇ, ਕਿਉਂਕਿ ਇਹਦੇ ਤੋਂ ਬਿਨਾਂ ਹੋਰ ਵੀ ਕਾਫੀ ਸ਼ਹਿਰ ਨੇ ਜਿੱਥੇ ਇਹਨਾਂ ਨੇ ਚੁਣੇ ਨੇ, ਜਿਵੇਂ ਬਰਨਾਲੇ ਦੇ ਵਿੱਚ ਹੰਡਿਆਇਆ ਹੈ ਤੇ ਮਾਨਸਾ ਦੇ ਵਿੱਚ ਠੂਠਿਆਂ ਵਾਲੀ ਹੈ, ਸੰਗਰੂਰ ਦੇ ਵਿੱਚ ਸੋਹੀਆਂ। ਇਸ ਕਰਕੇ ਕਾਫੀ ਸ਼ਹਿਰ ਨੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਇੱਕ ਇੱਕ ਚੁਣੇ ਨੇ, ਇਹ ਉਸ ਤਰ੍ਹਾਂ ਦੇ ਟਿਕਾਣੇ। ਇਹ ਪਹਿਲਾਂ ਤਾਂ ਅਸੀਂ 30 ਤਰੀਕ ਦਾ ਸਾਰੇ ਪੰਜਾਬ ਦੇ ਵਿੱਚ ਝੰਡਾ ਮਾਰਚ ਕਰ ਰਹੇ ਹਾਂ। ਦੂਜਾ ਅਸੀਂ 24 ਤਰੀਕ ਨੂੰ ਮੋਗੇ ਦੇ ਵਿੱਚ ਅਜੇ ਮੁੱਲਾਂਪੁਰ ਮੰਡੀ ਦਾ ਥਾਂ ਅਸੀਂ ਮਿੱਥਿਆ ਹੋਇਆ, ਜੇ ਉਹ ਠੀਕ ਨਾ ਬੈਠੀ ਤਾਂ ਕੋਈ ਹੋਰ ਕਮੇਟੀ ਉਹਦੀ 22 ਤਰੀਕ ਨੂੰ ਰਿਪੋਰਟ ਦੇਣੀ ਆ ਉਹਦੀ। ਇਸ ਕਰਕੇ ਅਸੀਂ ਵੱਡਾ ਪ੍ਰਦਰਸ਼ਨ ਇੱਕ ਲੁਧਿਆਣੇ ਜ਼ਿਲ੍ਹੇ ਵਿੱਚ ਪ੍ਰਭਾਵਿਤ ਖੇਤਰ ਦੇ ਵਿੱਚ ਇੱਕ ਵੱਡਾ ਐਕਸ਼ਨ, ਵੱਡਾ ਇਕੱਠ ਕਰਕੇ, ਵੱਡੀ ਰੈਲੀ ਕਰਕੇ ਚੇਤਾਵਨੀ ਦੇਵਾਂਗੇ ਵੀ ਖਬਰਦਾਰ ਹੋ ਜਾਓ ਤੁਸੀਂ। ਅਸੀਂ ਇਹ ਦੋ ਐਕਸ਼ਨ ਲੈ ਕੇ ਤੇ ਉਸ ਤੋਂ ਬਾਅਦ ਫਿਰ ਅਗਲੇ ਜਦੋਂ ਉੱਧਰ ਕੋਈ ਲੋਕ ਤਿਆਰ ਹੋ ਗਏ, ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਜਿਹੀ ਜੀ ਹਾਲਤ ਹੋਊ ਉਹਦੇ ਮੁਤਾਬਕ ਐਕਸ਼ਨ ਦੇਵਾਂਗੇ।
ਠੀਕ ਹੈ। ਲੋਕਾਂ ਦੇ ਲਈ ਕੀ ਸੁਨੇਹਾ ਪ੍ਰਧਾਨ ਜੀ?
ਲੋਕਾਂ ਦੇ ਵਿੱਚ ਸੁਨੇਹਾ ਤਾਂ ਸਾਡਾ ਇਹ ਹੈ ਵੀ ਭਰਾਵੋ ਦੇਖੋ, ਹੁਣ ਸੌਂ ਕੇ ਇਹ ਕਹਿ ਕੇ ਵੀ ਜੋ ਪਰਮਾਤਮਾ ਕਰੂਗਾ ਝੱਲ ਲਾਂਗੇ, ਜੋ ਗੁਆਂਢੀ ਇਹਨਾਂ ਨਾਲ ਲੋਕਾਂ ਨਾਲ ਹੋਊਗਾ ਸਾਡੇ ਨਾਲ ਹੋਊ, ਇਸ ਤਰ੍ਹਾਂ ਗੁਜ਼ਾਰਾ ਨਹੀਂ ਹੋਣਾ। ਹੁਣ ਬਚੂਗਾ ਉਹ ਜਿਹੜਾ ਅੱਖਾਂ ਖੋਲ੍ਹ ਕੇ ਚੱਲੂਗਾ, ਜਿਹੜਾ ਦਿਮਾਗ ਖੋਲ੍ਹ ਕੇ ਚੱਲੂਗਾ, ਜਿਹੜਾ ਸੰਘਰਸ਼ਾਂ ਵਾਸਤੇ ਤਿਆਰ ਹੋਊਗਾ। ਇਸ ਕਰਕੇ ਭਰਾਵੋ ਬਹੁਤ ਕੁਝ ਲੁੱਟ ਗਿਆ, ਬਹੁਤ ਧੱਕਾ ਹੋ ਗਿਆ, ਦੁਨੀਆ ਦੇ ਵਿੱਚ ਜਾਗਰਤੀ ਆਈ ਹੋਈ ਹੈ, ਅਵੇਅਰਨੈਸ ਆਈ ਹੋਈ ਹੈ। ਜਿਹੜੇ ਲੋਕ ਲੜਨਗੇ ਉਹੀ ਕੁਝ ਬਚਾ ਸਕਣਗੇ। ਇਸ ਕਰਕੇ ਸਾਡਾ ਸੱਦਾ ਤੁਹਾਡੇ ਜ਼ਰੀਏ, ਅਸੀਂ ਸੱਦਾ ਦਿੰਦੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਭਰਾਵੋ ਆ ਜਾਓ, ਖੁੰਝੋ ਨਾ, ਮੌਕਾ ਬੀਤ ਜਾਣ ਤੋਂ ਬਾਅਦ ਕੁਝ ਨਹੀਂ ਬਚਣਾ। ਜੋ ਕੁਝ ਬਚਣਾ ਸੰਘਰਸ਼ਾਂ ਨਾਲ ਹੀ ਬਚਣਾ, ਸੰਘਰਸ਼ਾਂ ਵਾਸਤੇ ਤਿਆਰ ਹੋ। ਇਹੀ ਤੁਹਾਡੇ ਵਾਸਤੇ ਅਸੀਂ ਲੋਕਾਂ ਨੂੰ ਸੁਨੇਹਾ ਦਿੰਦੇ।
ਠੀਕ ਹੈ ਪ੍ਰਧਾਨ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਤੁਸੀਂ ਵੇਖ ਰਹੇ ਸੀ ਹਾਂਜੀ ਬਾਈ, ਧੰਨਵਾਦ।